ਹੁਸ਼ਿਆਰਪੁਰ ਤਾਂ ਇੱਕ ਅਜੀਬ ਗੱਲ ਸੁਣਨ ਨੂੰ ਮਿਲੀ, ਜਿੱਥੇ ਅਸੀਂ ਗਏ ਸੀ, ਜਿਹੜਾ ਮੁੰਡਾ ਸਾਡਾ ਸ਼ਹੀਦ ਕਰਤਾ ਬਹੁਤ ਹੀ ਨਿਰਦਈ ਤਰੀਕੇ ਨਾਲ ਇੱਕ ਪ੍ਰਵਾਸੀ ਨੇ। ਆਂਹਦੇ ਜੀ, ਪੰਜਾਬ ਕਿਵੇਂ ਚਲਾਉਂਗੇ ਜੇ ਪ੍ਰਵਾਸੀ ਚਲੇ ਗਏ ਤਾਂ? ਉਹ ਜਿਨ੍ਹਾਂ ਨੇ ਦੇਸ਼ ਦਾ ਢਿੱਡ ਭਰਿਆ, ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਵਾਇਆ, ਹੁਣ ਉਹਨਾਂ ਨੂੰ ਪ੍ਰਵਾਸੀਆਂ ਦੇ ਆਸਰੇ ਪੰਜਾਬ ਚਲਾਉਣਾ ਪਊਗਾ। ਯਾਰ, ਮੈਂ ਤਾਂ ਸੁਣਿਆ ਸੀ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਹੈ, ਇਹ ਆਂਹਦੇ ਪ੍ਰਵਾਸੀਆਂ ਦੇ ਨਾਂ ਤੇ ਵਸਣ ਲੱਗ ਗਿਆ। ਕਮਾਲ ਹੈ। ਔਰ ਜਿਹੜੀਆਂ ਪਾਰਟੀਆਂ, ਚਾਹੇ ਉਹ ਨੈਸ਼ਨਲ ਹੋਣ, ਚਾਹੇ ਉਹ ਪੰਥ ਦੇ ਨਾਂ ਤੇ ਬਣੀਆਂ ਪਾਰਟੀਆਂ ਹੋਣ, ਇਹਨਾਂ ਨੂੰ ਸੱਪ ਸੁੰਘ ਗਿਆ, ਬੋਲਦੇ ਹੀ ਨਹੀਂ ਕਿ ਅਸੀਂ ਇੱਕ ਡੋਮਿਸਾਈਲ ਦਾ ਕਾਨੂੰਨ ਮੰਗ ਰਹੇ ਹਾਂ। ਪ੍ਰਵਾਸੀਆਂ ਦੇ ਪੁਆਇੰਟ ਆਫ ਵਿਊ ਤੋਂ ਕਹਿ ਰਿਹਾ ਮੈਂ, ਜੋ ਹਿਮਾਚਲ ਪ੍ਰਦੇਸ਼ 'ਚ ਹੈ, ਈਸਟਰਨ ਸਟੇਟ 'ਚ ਹੈ, ਸਾਊਥ ਸਟੇਟ 'ਚ ਹੈ, ਤੇ ਉਹ ਪੰਜਾਬ 'ਚ ਬਣ ਜੂ ਤਾਂ ਇਹਨਾਂ ਨੂੰ ਗੋਲੀ ਵੱਜੂਗੀ। ਪਰ ਨਹੀਂ ਜੀ, ਪੰਜਾਬ 'ਚ ਨਹੀਂ ਬਣ ਸਕਦਾ, ਕਿਉਂਕਿ ਤੁਹਾਡੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ। ਪੰਜਾਬ ਦੇ ਵਿੱਚ ਉਹ ਆਂਹਦੇ ਤੁਸੀਂ ਰਹੋਗੇ, ਲੇਕਿਨ ਬਾਹਰਲਿਆਂ ਦੀ ਵੋਟਾਂ ਦੇ ਸਹਾਰੇ ਰਾਜ ਬਾਹਰ ਦੇ ਕਰਨਗੇ।